ਵਾਹਿਗੁਰੂ ਸਾਹਿਬ ਜੀ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੀਵ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਓ ਜਿਤਨੇ ਵੀ ਭਾਵਨਾ ਵਾਲੇ ਜਗਿਆਸੂ ਜਨ ਸੰਗਤੀ ਰੂਪ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਤੋਂ ਆਪਣੇ ਮਨੁੱਖੀ ਜਾਮੇ ਦੀ ਸਫਲਤਾ ਦੇ ਵਾਸਤੇ ਉਪਦੇਸ਼ ਲੈਣ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਮੁਕੱਦਸ ਚਰਨ ਪਰਸ ਰਹੇ ਹੋ, ਵੱਡਿਆਂ ਭਾਗਾਂ ਵਾਲੇ ਹੋ। ਆਓ ਆਪਾਂ ਲੜੀ ਆਰੰਭ ਕੀਤੀ ਸੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਜੀਵਨ ਦੀ, ਜਿਸ ਵਿੱਚ ਅਸੀਂ ਵਿਸ਼ਰਾਮ ਇੱਥੇ ਦਿੱਤਾ ਸੀ ਵੀ ਅਕਬਰ ਬਾਦਸ਼ਾਹ ਦੇ ਦਰਬਾਰ ਦੇ ਅੰਦਰ ਔਰ ਜਿਹੜੇ ਸਿਰਫ ਤੇ ਸਿਰਫ ਧਰਮ ਨੂੰ ਸਰੀਰ ਦੇ ਦੁਆਲੇ ਜਿਨ੍ਹਾਂ ਨੇ ਪਰਿਕਰਮਾ ਕੀਤੀ ਸੀ, ਜਿਨ੍ਹਾਂ ਨੇ ਸਿਰਫ ਧਰਮ ਧਾਰਮਿਕ ਅਸਥਾਨਾਂ ਦੇ ਉੱਤੇ ਕੈਦ ਕੀਤਾ ਸੀ, ਉਹਨਾਂ ਨੇ ਅਕਬਰ ਬਾਦਸ਼ਾਹ ਨੂੰ ਇੱਕ ਗੱਲ ਜਾ ਕੇ ਕਹੀ ਵੀ ਗੁਰੂ ਨਾਨਕ ਦੀ ਤੀਸਰੀ ਜੋਤ ਨੇ ਇਹਨਾਂ ਨੇ ਪੰਗਤ ਇੱਕ ਕਰ ਦਿੱਤੀ, ਸੰਗਤ ਇੱਕ ਕਰ ਦਿੱਤੀ, ਇਹਨਾਂ ਨੇ ਸਾਡੀ ਵਰਨ ਵੰਡ ਦੇ ਉੱਤੇ ਚੋਟ ਮਾਰੀ ਹੈ। ਔਰ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਸ਼ਿਕਾਇਤਾਂ ਨੇ ਅਕਬਰ ਦੇ ਦਰਬਾਰ ਵਿੱਚ ਕੀਤੀਆਂ ਨੇ।
ਮੈਂ ਥੋੜ੍ਹੀ ਜਿਹੀ ਤੁਹਾਨੂੰ ਬੇਨਤੀ ਕਰਾਂਗਾ, ਜਦੋਂ ਅਕਬਰ ਦਾ ਜ਼ਿਕਰ ਆਉਂਦਾ ਹੈ ਤੇ ਸਾਨੂੰ ਅਕਸਰ ਅਕਬਰ ਦੀ ਉਮਰ ਵਡੇਰੀ ਵਿੱਚ ਜ਼ਿਕਰ ਆਉਂਦਾ ਹੈ। ਤੁਸੀਂ ਦੇਖੋਗੇ ਅਕਬਰ ਬਾਦਸ਼ਾਹ ਦਾ ਜਿਹੜਾ ਜਨਮ ਆ 1542 ਦਾ ਹੈ। ਤੇ ਆਪਾਂ ਜਿਹੜੇ ਸੰਨ ਦੀ ਗੱਲ ਕਰ ਰਹੇ ਹਾਂ, ਹੁਣ ਸੰਨ ਚੱਲ ਰਿਹਾ ਹੈ 1557। ਤਕਰੀਬਨ ਅਕਬਰ ਬਾਦਸ਼ਾਹ ਦੀ ਉਮਰ 15 ਸਾਲਾਂ ਦੀ ਹੈ ਜਦੋਂ ਜਾਤ ਦੇ ਅਭਿਮਾਨੀਆਂ ਨੇ ਗੁਰੂ ਘਰ ਦੀ ਵਿਰੋਧਤਾ ਕਰਕੇ ਅਕਬਰ ਦੇ ਕੰਨ ਭਰੇ। ਹੁਣ ਅਕਬਰ ਬਾਦਸ਼ਾਹ ਨੇ ਉਸ ਸਮੇਂ ਲਾਹੌਰ ਹੈ, ਤੁਹਾਨੂੰ ਚੇਤੇ ਹੋਵੇਗਾ, ਜਿਹੜਾ ਅਕਬਰ ਦਾ ਪਿਤਾ ਸੀ, ਉਹਦੀ ਮੌਤ ਦਿੱਲੀ ਦੀ ਧਰਤੀ ਉੱਤੇ ਹੋਈ ਹੋਈ ਹੈ, ਹਮਾਯੂੰ ਦੀ। ਇਹ ਅਕਸਰ ਲਾਇਬ੍ਰੇਰੀ ਦੇ ਵਿੱਚ ਕੋਈ ਕਿਤਾਬ ਪੜ੍ਹ ਰਿਹਾ ਸੀ ਤੇ ਜਦੋਂ ਪੌੜੀਆਂ ਤੋਂ ਥੱਲੇ ਆਇਆ, ਡਿੱਗਿਆ ਤੇ ਮੌਤ ਹੋ ਗਈ। ਤੇ ਉਸ ਤੋਂ ਬਾਅਦ ਅਕਬਰ ਨੂੰ ਜਿਹੜੀ ਗੱਦੀ ਮਿਲਦੀ ਹੈ ਰਾਜ ਤਖਤ ਦੀ, ਉਹ ਬਟਾਲੇ ਦੀ ਧਰਤੀ ਤੇ ਮਿਲਦੀ ਹੈ। ਇਹਦਾ ਬੜਾ ਨਜ਼ਦੀਕੀ ਵਜ਼ੀਰ ਸੀ ਬੈਰਮ ਖਾਂ। ਔਰ ਉਸ ਸਮੇਂ ਕੀ ਹੁੰਦਾ ਸੀ ਵੀ ਜੇ ਇੱਕ ਪਾਸੇ ਰਾਜੇ ਦੀ ਮੌਤ ਹੋਈ ਹੈ ਤੇ ਬੜੀ ਜਲਦੀ ਗੱਦੀ ਨਸ਼ੀਂ ਕਰਨਾ ਪੈਂਦਾ ਸੀ, ਕਿਉਂਕਿ ਆਮ ਤੌਰ ਤੇ ਬਗਾਵਤ ਸ਼ੁਰੂ ਹੋ ਜਾਂਦੀ ਸੀ। ਤੇ ਬਟਾਲੇ ਦੀ ਧਰਤੀ ਤੇ ਬੈਰਮ ਖਾਨ ਨੇ ਅਕਬਰ ਬਾਦਸ਼ਾਹ ਨੂੰ ਗੱਦੀ ਦਾ ਵਾਰਸ ਥਾਪ ਦਿੱਤਾ, ਤਖਤ ਦਾ ਵਾਰਸ ਥਾਪ ਦਿੱਤਾ। ਹੁਣ 1557 ਨੂੰ ਸ਼ਿਕਾਇਤਾਂ ਪਹੁੰਚ ਗਈਆਂ ਗੋਇੰਦਵਾਲ ਦੀ ਧਰਤੀ ਤੇ, ਇਹਨਾਂ ਨੇ ਬਾਉਲੀ ਵੀ ਬਣਾ ਲਈ ਹੈ। ਇਹ ਇੱਕ ਪੰਗਤ ਵਿੱਚ ਬੈਠ ਕੇ ਲੰਗਰ ਛਕਦੇ ਨੇ, ਇੱਕ ਸੰਗਤ ਹੈ, ਇੱਕ ਉਪਦੇਸ਼ ਹੈ। ਅੱਜ ਗੁਰੂ ਅਮਰਦਾਸ ਜੀ ਹੁਣਾਂ ਨੇ ਬਾਬੇ ਜੇਠੇ ਨੂੰ ਬੁਲਾਇਆ। ਤੇ ਬਾਬੇ ਜੇਠੇ ਦੀ ਉਮਰ ਕਿੰਨੀ ਹੈ ਜੀ? 23 ਸਾਲ। ਅਕਬਰ ਬਾਦਸ਼ਾਹ ਦੇ ਨਾਲੋਂ 7 ਸਾਲ ਵੱਡੇ ਨੇ ਬਾਬਾ ਜੇਠਾ ਜੀ। ਤੁਹਾਨੂੰ ਚੇਤੇ ਹੋਵੇਗਾ, ਬੜੀ ਡਿਟੇਲ ਦਿੱਤੀ ਸੀ। 1534 ਨੂੰ ਜਨਮ ਹੈ ਗੁਰੂ ਰਾਮਦਾਸ ਮਹਾਰਾਜ ਦਾ ਤੇ 1557 ਦੀ ਆਪਾਂ ਗੱਲ ਕਰ ਰਹੇ ਹਾਂ।
ਅੱਜ ਗੁਰੂ ਅਮਰਦਾਸ ਮਹਾਰਾਜ ਨੇ ਗੋਇੰਦਵਾਲ ਦੀ ਧਰਤੀ ਤੇ ਕੋਲ ਬੁਲਾਇਆ ਬਾਬਾ ਜੇਠਾ ਜੀ ਨੂੰ, ਕਹਿਣ ਲੱਗੇ, ਜੇਠਾ ਜੀ, ਗੁਰੂ ਕੀ ਹਜ਼ੂਰੀ ਵਿੱਚ ਆਓ। ਤੇ ਬਾਬਾ ਜੇਠਾ ਜੀ ਆਏ ਤੇ ਗੁਰੂ ਅਮਰਦਾਸ ਮਹਾਰਾਜ ਨੇ ਹੁਕਮ ਕੀਤਾ, ਕਹਿਣ ਲੱਗੇ, ਜੇਠਾ ਜੀ, ਸਾਡਾ ਹੁਕਮ ਹੈ ਤੁਸੀਂ ਲਾਹੌਰ ਦੀ ਧਰਤੀ ਤੇ ਜਾਓਗੇ, ਅਕਬਰ ਬਾਦਸ਼ਾਹ ਦੇ ਕੁਝ ਸ਼ੰਕੇ ਨੇ, ਉਹਨਾਂ ਨੂੰ ਦੂਰ ਕਰਕੇ ਆਓਗੇ। ਉਸ ਸਮੇਂ ਬਾਬਾ ਜੇਠਾ ਜੀ ਨੇ ਹੱਥ ਜੋੜ ਲਏ, ਕਹਿਣ ਲੱਗੇ, ਧੰਨ ਗੁਰੂ ਅਮਰਦਾਸ, ਭੇਜਣਾ ਤੇ ਕਿਸੇ ਪੜ੍ਹੇ ਲਿਖੇ ਸੱਜਣ ਨੂੰ ਭੇਜੋ। ਅਕਬਰ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਬੜੇ ਬੜੇ ਪੜ੍ਹੇ ਲਿਖੇ, ਬੜੇ ਬੜੇ ਬੁੱਧੀਜੀਵ ਹੋਣਗੇ ਤੇ ਉੱਥੇ ਧਰਮ ਦੀ ਨੁਮਾਇੰਦਗੀ ਕਰਨੀ ਹੈ। ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਜੇਠਿਆ, ਤੇਰੇ ਤੋਂ ਵੱਧ ਵਧੀਕ ਮੇਰੇ ਬੱਚਿਆ ਕੋਈ ਵੀ ਨਹੀਂ ਪੜ੍ਹਿਆ। ਜਿਹੜੀ ਧਰਮ ਦੀ ਨੁਮਾਇੰਦਗੀ ਤੂੰ ਕਰ ਸਕਦਾ ਨਾ, ਹੋਰ ਕੋਈ ਨਹੀਂ ਕਰ ਸਕਦਾ। ਮੱਥਾ ਟੇਕਿਆ ਗੁਰੂ ਅਮਰਦਾਸ ਮਹਾਰਾਜ ਦੇ ਦਰ ਤੇ, ਤੇ ਨਾਲ ਗੁਰੂ ਅਮਰਦਾਸ ਮਹਾਰਾਜ ਨੇ ਸਿੱਖ ਭੇਜੇ। ਹੁਣ ਅਕਬਰ ਬਾਦਸ਼ਾਹ ਦੇ ਜਾ ਕੇ ਦਰਬਾਰ ਦੇ ਵਿੱਚ ਪਹੁੰਚ ਗਏ ਬਾਬਾ ਜੇਠਾ ਜੀ। ਪਤਾ ਲੱਗਾ ਵੀ 23 ਸਾਲਾਂ ਦਾ ਨੌਜਵਾਨ ਧਰਮ ਦੀ ਨੁਮਾਇੰਦਗੀ ਕਰਨ ਵਾਸਤੇ ਆਇਆ। ਤੇ ਮੈਂ ਫਿਰ ਬੇਨਤੀ ਕਰਾਂ ਗੁਰਮੁਖੋ, ਗੁਰੂ ਘਰ ਦੀ ਜਵਾਨੀ ਕਿੱਦਾਂ ਦੀ ਹੈ? 23 ਸਾਲਾਂ ਦੇ ਉਮਰ ਦੇ ਵਿੱਚ ਅਕਬਰ ਬਾਦਸ਼ਾਹ ਦੇ ਸਾਹਮਣੇ ਧਰਮ ਦੀ ਨੁਮਾਇੰਦਗੀ ਕਰਨੀ ਹੈ ਤੇ ਉੱਥੇ ਬੜੇ ਪੜ੍ਹੇ ਲਿਖੇ ਬੈਠੇ ਨੇ। ਆਹ ਹੈ ਗੁਰੂ ਘਰ ਦੀ ਜਵਾਨੀ। ਤੇ ਅੱਜ ਪੁੱਛਿਆ ਜਾਵੇ ਸਾਡੇ ਬੱਚਿਆਂ ਨੂੰ, 10 ਗੁਰੂ ਸਾਹਿਬਾਂ ਦੇ ਲੜੀਵਾਰ ਨਾਂ ਨਹੀਂ ਆਉਂਦੇ, ਪੰਜਾਂ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ। ਤੇ ਉਸ ਸਮੇਂ ਗੁਰੂ ਅਮਰਦਾਸ ਮਹਾਰਾਜ ਨੇ ਕਿੰਨੀ ਕੁ ਤਿਆਰੀ ਕਰਵਾ ਦਿੱਤੀ ਬਾਬੇ ਜੇਠੇ ਦੀ। ਜਿਨ੍ਹਾਂ ਨੇ ਸ਼ਿਕਾਇਤਾਂ ਕੀਤੀਆਂ, ਬਾਬੇ ਜੇਠੇ ਨੇ ਇੱਕ ਇੱਕ ਟਣਕਾ ਕੇ ਗੁਰਮਤਿ ਦੀ ਕਸਵੱਟੀ ਦੇ ਉੱਤੇ ਜਵਾਬ ਦਿੱਤਾ ਤੇ ਅਕਬਰ ਬਾਦਸ਼ਾਹ ਦੀ ਤਸੱਲੀ ਹੋ ਗਈ। ਹੁਣ ਉੱਥੇ ਸਿੱਖ ਵੀ ਨਾਲ ਗਏ ਸਨ। ਜਦੋਂ ਧਰਮ ਦੀ ਨੁਮਾਇੰਦਗੀ ਕੀਤੀ, ਅਕਬਰ ਬਾਦਸ਼ਾਹ ਦੀ ਜਦੋਂ ਤਸੱਲੀ ਹੋਈ ਤੇ ਉਹਨੇ ਇੱਕ ਸ਼ਬਦ ਕਿਹਾ ਸੀ, ਕਹਿਣ ਲੱਗੇ, ਜੇਠਿਆ, ਸਮਾਂ ਆਇਆ ਨਾ, ਗੁਰੂ ਅਮਰਦਾਸ ਮਹਾਰਾਜ ਦੇ ਦਰ ਤੇ ਅਸੀਂ ਜ਼ਰੂਰ ਆਵਾਂਗੇ। ਤੇ ਅਕਬਰ ਬਾਦਸ਼ਾਹ ਨੇ ਇੱਕ ਗੱਲ ਕਹੀ, ਕਹਿਣ ਲੱਗੇ ਵੀ ਦੇਖੋ, ਉਹਨਾਂ ਨੇ ਤੁਹਾਡੇ ਜਾਂ ਬੜੀਆਂ ਸ਼ਿਕਾਇਤਾਂ ਲਾਈਆਂ ਨੇ, ਬੜੇ ਉਲਟੇ ਪੁਲਟੇ ਸਵਾਲ ਪੇਸ਼ ਕੀਤੇ ਨੇ, ਤੁਸੀਂ ਬਾ ਕਮਾਲ ਦੇ ਨਾਲ ਗੁਰਮਤਿ ਦੀ ਦਲੀਲ ਦਿੱਤੀ ਹੈ, ਤੁਹਾਡੀ ਕੋਈ ਸ਼ਿਕਾਇਤ ਹੋਵੇ?
ਗੁਰੂ ਘਰ ਕਿੱਦਾਂ ਦਾ ਹੈ? ਉੱਥੇ ਬਾਬੇ ਜੇਠੇ ਨੇ ਆਖਿਆ, ਕਹਿਣ ਲੱਗੇ, ਅਕਬਰ ਬਾਦਸ਼ਾਹ ਜੀ, ਜਿਨ੍ਹਾਂ ਨੇ ਸਾਡੀਆਂ ਸ਼ਿਕਾਇਤਾਂ ਲਾਈਆਂ ਨੇ ਨਾ, ਇੱਕ ਕੰਮ ਕਰੋ, ਉਹ ਜਦੋਂ ਤੀਰਥਾਂ ਤੇ ਜਾਂਦੇ ਨੇ ਨਾ, ਤੇ ਉਸ ਸਮੇਂ ਗਾਂ ਨੂੰ ਟੈਕਸ ਲੱਗਦਾ ਹੁੰਦਾ ਸੀ। ਇਹ ਗਾਂ ਨੂੰ ਮਾਂ ਮੰਨਦੇ ਨੇ, ਇਹਨਾਂ ਦਾ ਟੈਕਸ ਹੈ ਜਿਹੜਾ ਉਹ ਮਾਫ ਕੀਤਾ ਜਾਏ। ਤੁਸੀਂ ਆਸਾ ਦੀ ਵਾਰ ਪੜ੍ਹਦੇ ਹੋ ਨਾ, ਗਊ ਬ੍ਰਾਹਮਣ ਕੋ ਕਰ ਲਾਵੋ, ਗੋਬਰ ਤਰਨ ਨਾ ਜਾਈ। ਗਊ ਬ੍ਰਾਹਮਣ ਕੋ ਕਰ, ਕਰ ਦਾ ਇੱਥੇ ਅੱਖਰੀ ਅਰਥ ਹੈ ਟੈਕਸ। ਵੈਸੇ ਜਦੋਂ ਤੁਸੀਂ ਗੁਰਬਾਣੀ ਨੂੰ ਪੜ੍ਹੋਗੇ ਨਾ, ਕਰ ਦਾ ਅੱਖਰੀ ਅਰਥ ਕਿਤੇ ਹੱਥ ਵੀ ਹੈ, ਕਰ ਦਾ ਅੱਖਰੀ ਅਰਥ ਕਿਤੇ ਕੰਮ ਵੀ ਹੈ, ਪਰ ਇੱਥੇ ਕਰ ਦਾ ਅੱਖਰੀ ਅਰਥ ਹੈ ਟੈਕਸ। ਕਹਿਣ ਲੱਗੇ ਵੀ ਜੇ ਤੁਸੀਂ ਕੋਈ ਕੰਮ ਕਰਨਾ ਹੈ ਨਾ, ਸਾਡੀ ਆਹ ਹੈ ਵੀ ਤੁਸੀਂ ਗਾਂ ਦੇ ਉੱਤੇ ਟੈਕਸ ਜਿਹੜਾ ਉਹਨੂੰ ਹਟਾ ਦਿਓ। ਅਕਬਰ ਬਾਦਸ਼ਾਹ ਸੋਚਣ ਤੇ ਮਜਬੂਰ ਹੋ ਗਿਆ ਵੀ ਦੇਖੋ, ਇਹਨਾਂ ਨੇ ਇਹਨਾਂ ਦੇ ਧਰਮ ਦੀਆਂ ਕਿੰਨੀਆਂ ਸ਼ਿਕਾਇਤਾਂ ਲਾਈਆਂ, ਕਿੰਨੇ ਵਧਾ ਚੜ੍ਹਾ ਕੇ ਗੱਲਾਂ ਕੀਤੀਆਂ, ਪਰ ਇਹਨਾਂ ਦਾ ਘਰ ਕਿੱਥੇ ਖੜ੍ਹਾ ਹੈ? ਉਸ ਤੋਂ ਬਾਅਦ ਅੱਗੇ ਤੁਰੋ, ਉਸ ਸਮੇਂ ਸਤੀ ਪ੍ਰਥਾ ਸੀ। ਫਿਰ ਉਸ ਸਮੇਂ ਬਾਬੇ ਜੇਠੇ ਨੇ ਇੱਕ ਗੱਲ ਕਹੀ 23 ਸਾਲ ਦੀ ਉਮਰ ਵਿੱਚ, ਭਾਵੇਂ ਇਹਦੇ ਜਿਹੜੇ ਸਾਈਨ ਸਨ ਨਾ, ਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਆਣ ਕੇ ਕੀਤੇ ਸਨ, ਜਦੋਂ ਗੁਰੂ ਸ਼ਰਨ ਵਿੱਚ ਆਏ ਸਨ। ਕਹਿਣ ਲੱਗੇ ਵੀ ਇੱਕ ਸਤੀ ਪ੍ਰਥਾ ਹੈ। ਸਤੀ ਪ੍ਰਥਾ ਦੇ ਅਰਥ ਕੀ ਸੀ? ਵੀ ਕਿਸੇ ਬੀਬੀ ਦਾ ਪਤੀ ਚੜ੍ਹਾਈ ਕਰ ਜਾਣਾ ਤੇ ਜਦੋਂ ਉਹਦਾ ਸਸਕਾਰ ਕਰਨਾ ਨਾ, ਤੇ ਉਸ ਬੀਬੀ ਨੂੰ ਹਾਰ ਤੇ ਸ਼ਿੰਗਾਰ ਕਰਕੇ ਪਤੀ ਦੀ ਬਲਦੀ ਹੋਈ ਚਿਖਾ ਦੇ ਉੱਤੇ ਸੁੱਟਿਆ ਜਾਂਦਾ ਸੀ, ਉਹਨੂੰ ਕਹਿੰਦੇ ਸਨ ਬਲੀ ਦੇਣੀ। ਕਹਿਣ ਲੱਗੇ, ਜੇ ਦੂਜਾ ਚੰਗਾ ਕੰਮ ਕਰਨਾ ਏ ਤੇ ਤੁਸੀਂ ਆਹ ਸਤੀ ਪ੍ਰਥਾ ਬੰਦ ਕਰੋ, ਜਿਹਦਾ ਜ਼ਿਕਰ ਗੁਰੂ ਅਮਰਦਾਸ ਮਹਾਰਾਜ ਨੇ ਬਾਣੀ ਵਿੱਚ ਕੀਤਾ, ਸਤੀਆਂ ਇਹ ਨਾ ਆਖੀਅਨ ਜੇ ਮੜ੍ਹਿਆਂ ਲੱਗ ਜਲਨ, ਸਤੀਆਂ ਸੇਈ ਨਾਨਕਾ ਜੇ ਬਿਰਖੈ ਚੋਟ ਮਰੈ। ਤੀਸਰੀ ਗੱਲ ਸੀ ਵੀ ਜਿਸ ਬੀਬੀ ਦਾ ਪਤੀ ਚੜ੍ਹਾਈ ਕਰ ਜਾਏ ਨਾ, ਉਹਨੂੰ ਦੂਜਾ ਵਿਆਹ ਕਰਨ ਦੀ ਇਜਾਜ਼ਤ ਦਿਓ। ਵੇਖੋ, ਜੇ ਪਤਨੀ ਚੜ੍ਹਾਈ ਕਰ ਜਾਂਦੀ ਸੀ ਤੇ ਪਤੀ ਦੂਜਾ ਵਿਆਹ ਕਰ ਲੈਂਦਾ ਹੁੰਦਾ ਸੀ, ਪਰ ਇਹ ਜਿਹੜੀ ਇਸਤਰੀ ਨੂੰ ਮਹਾਨਤਾ ਹੈ, ਗੁਰੂ ਰਾਮਦਾਸ ਮਹਾਰਾਜ ਨੇ ਬਖਸ਼ਿਸ਼ ਕੀਤੀ ਸਾਡੇ ਤੇ।
ਤੇ ਤੀਸਰਾ, ਘੁੰਡ ਕੱਢਣ ਦੀ ਪ੍ਰਥਾ, ਇਹ ਬੰਦ ਕਰੋ। ਗਾਂ ਦੇ ਉੱਤੇ ਜਿਹੜਾ ਟੈਕਸ ਹੈ ਉਹ ਮਾਫ ਕਰੋ। ਫਿਰ ਸਤੀ ਪ੍ਰਥਾ ਰੋਕੋ ਤੇ ਜਿਸ ਬੀਬੀ ਦਾ ਪਤੀ ਚੜ੍ਹਾਈ ਕਰ ਗਿਆ, ਉਹਨੂੰ ਦੂਜਾ ਵਿਆਹ ਕਰਨ ਦੀ ਇਜਾਜ਼ਤ। ਉਸ ਤੋਂ ਬਾਅਦ ਚੌਥਾ, ਘੁੰਡ ਕੱਢਣ ਦੀ ਮਰਿਆਦਾ। ਹੁਣ ਅਕਬਰ ਬਾਦਸ਼ਾਹ ਦੇ ਬਿਲਕੁਲ ਇਹ ਖਾਨੇ ਪੈ ਗਈ ਵੀ 23 ਸਾਲ ਦੀ ਉਮਰ ਵਿੱਚ ਜਿਹੜੀ ਬਾਬੇ ਜੇਠੇ ਨੇ ਇਹ ਨੁਮਾਇੰਦਗੀ ਕੀਤੀ ਹੈ, ਬਿਲਕੁਲ ਠੀਕ ਕੀਤੀ ਹੈ। ਗੁਰੂ ਘਰ ਦੀ ਜੈ ਜੈਕਾਰ ਹੋਈ। ਉਸ ਤੋਂ ਬਾਅਦ ਅਕਬਰ ਨੇ ਬਿਲਕੁਲ ਸੱਚ ਕਹਿ ਦਿੱਤਾ ਵੀ ਗੁਰੂ ਅਮਰਦਾਸ ਮਹਾਰਾਜ ਨੂੰ ਕਿਹੋ ਵੀ ਉਹਨਾਂ ਦੇ ਅਸੀਂ ਚਰਨ ਪਰਸਣ ਵਾਸਤੇ ਜ਼ਰੂਰ ਆਵਾਂਗੇ। ਫਿਰ 1577 ਦੇ ਵਿੱਚ ਗੁਰੂ ਅਮਰਦਾਸ ਮਹਾਰਾਜ ਦੇ ਦਰ ਤੇ ਅਕਬਰ ਬਾਦਸ਼ਾਹ ਆਇਆ ਸੀ। ਹੁਣ ਇੱਥੇ ਜੈ ਜੈਕਾਰ ਹੋਈ ਤੇ ਜਿਹੜੇ ਸਿੱਖ ਸਨ ਨਾ, ਉਹਨਾਂ ਦੇ ਵਿੱਚੋਂ ਕੁਝ ਕੁ ਸਿੱਖਾਂ ਨੂੰ ਬਾਬਾ ਜੇਠਾ ਨੇ ਇੱਕ ਗੱਲ ਕਹੀ ਵੀ ਤੁਸੀਂ ਜਾਓ ਗੋਇੰਦਵਾਲ ਦੀ ਧਰਤੀ ਤੇ, ਕੋਈ ਚਿੰਤਾ ਨਾ ਕਰੇ ਵੀ ਬਾਬਾ ਜੇਠਾ ਜੀ ਆਏ ਨਹੀਂ, ਤੇ ਤੁਸੀਂ ਇੱਕ ਇੱਕ ਧਰਮ ਦੀ ਜਿਹੜੀ ਆਪਾਂ ਨੁਮਾਇੰਦਗੀ ਕੀਤੀ, ਉੱਥੇ ਜਾ ਕੇ ਦੱਸੋ ਵੀ ਗੁਰੂ ਘਰ ਦੀ ਜਿੱਤ ਹੋਈ ਹੈ। ਕੁਝ ਕੁ ਸਿੱਖ ਲਾਹੌਰ ਤੋਂ ਚੱਲ ਕੇ ਗੋਇੰਦਵਾਲ ਦੀ ਧਰਤੀ ਤੇ ਆਣ ਕੇ ਸਾਰੀ ਖਬਰ ਦੇ ਦਿੰਦੇ ਆ। ਹੁਣ ਬਾਬਾ ਜੇਠਾ ਜੀ ਕੁਝ ਕੁ ਸਿੱਖਾਂ ਨੂੰ ਨਾਲ ਲੈ ਕੇ ਨਾ ਆਪਣੇ ਜੱਦੀ ਘਰ ਵਿੱਚ ਜਾਂਦੇ ਆ। ਥੋੜ੍ਹਾ ਜਿਹਾ ਪਿਛੋਕੜ ਵੱਲ ਧਿਆਨ ਮਾਰਿਓ। ਹੁਣ ਜਦੋਂ ਨਾਨੀ ਦੀ ਉਂਗਲ ਪਕੜੀ ਸੀ 1540 ਦੇ ਵਿੱਚ, 7 ਸਾਲ ਦੀ ਉਮਰ ਸੀ ਜਦੋਂ ਯਤੀਮ ਹੋਏ ਸਨ। ਇੱਕ ਸ਼ਬਦ ਕਿਹਾ ਗਿਆ ਸੀ ਵੀ ਮਾਂ, ਇਹ ਤਾਲਾ ਖੁੱਲ੍ਹੇਗਾ ਕਦੋਂ? ਉਹ ਤਾਲਾ ਆਪਣੇ ਹੱਥਾਂ ਦੇ ਨਾਲ ਬਾਬੇ ਜੇਠੇ ਨੇ ਖੋਲ੍ਹ ਕੇ ਮਾਂ ਨੂੰ ਅੱਖਾਂ ਦੇ ਸਾਹਮਣੇ ਲਿਆਂਦਾ। ਮਾਂ, ਤੂੰ ਕਹਿੰਦੀ ਸੀ ਮੈਂ ਤੈਨੂੰ ਵੱਡਾ ਬਣਾਂਗੀ। ਫਿਰ ਆਪਣੇ ਪਿਤਾ ਨੂੰ ਚੇਤੇ ਕੀਤਾ, ਬਾਪੂ, ਤੂੰ ਕਹਿੰਦਾ ਸੀ ਮੈਂ ਵੱਡਾ ਬਣਾਵਾਂਗਾ, ਦੇਖ ਮੈਂ ਗੁਰੂ ਅਮਰਦਾਸ ਮਹਾਰਾਜ ਦੇ ਦਰ ਤੇ ਆਇਆ, ਅੱਜ ਉਹਨੇ ਕਿੰਨਾ ਵੱਡਾ ਸਾਨੂੰ ਬਣਾ ਦਿੱਤਾ। ਅੱਜ ਅਕਬਰ ਦੇ ਸਾਹਮਣੇ ਗੋਡੇ ਨਾਲ ਗੋਡਾ ਲਾ ਕੇ ਤਖਤ ਤੇ ਬੈਠਾ। ਫਿਰ ਨੁਮਾਇੰਦਗੀ ਕੀਤੀ ਧਰਮ ਦੀ, ਕਿੱਡਾ ਵੱਡਾ ਬਣਾ ਦਿੱਤਾ। ਹੁਣ ਸੋਢੀ ਕੁੱਲ ਦੇ ਸਾਰੇ ਆ ਗਏ ਜਦੋਂ ਪਤਾ ਲੱਗਾ ਵੀ ਬਾਬਾ ਜੇਠਾ ਜੀ ਆਏ ਨੇ। ਉਹ ਜੇਠਾ ਜਿਹੜਾ ਗੁਰੂ ਅਮਰਦਾਸ ਮਹਾਰਾਜ ਦਾ ਦਮਾਦ ਬਣਿਆ, ਉਹ ਜੇਠਾ ਜਿਹੜਾ ਅਕਬਰ ਬਾਦਸ਼ਾਹ ਦੇ ਸਾਹਮਣੇ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਨੁਮਾਇੰਦਗੀ ਕਰਕੇ ਆਇਆ ਧਰਮ ਦੀ।
ਉਹ ਲੋਕ ਆਏ ਜਿਨ੍ਹਾਂ ਨੇ ਕਿਹਾ, ਤੂੰ ਸੋਢੀ ਕੁੱਲ ਦਾ ਨੱਕ ਵੱਢ ਦਿੱਤਾ ਹੈ। ਉਹ ਲੋਕ ਆਏ ਜਿਨ੍ਹਾਂ ਨੇ ਬਾਬੇ ਜੇਠੇ ਨੂੰ ਸਹਾਰਾ ਨਾ ਦਿੱਤਾ। ਸਾਰਿਆਂ ਨੇ ਬਾਬੇ ਜੇਠੇ ਨੂੰ ਜੀ ਆਇਆਂ ਆਖਿਆ। ਮੈਂ ਅਰਜ਼ ਕੀਤੀ ਸੀ ਪਿਛਲੇ ਭਾਗ ਵਿੱਚ ਕਿ ਜਦੋਂ ਬੰਦੇ ਕੋਲ ਧਨ ਦੌਲਤ ਹੋਵੇ ਨਾ, ਦੂਰ ਦੇ ਰਿਸ਼ਤੇ ਵੀ ਨੇੜੇ ਆ ਕੇ ਢੁਕਦੇ ਨੇ, ਤੇ ਜਦੋਂ ਬੰਦੇ ਕੋਲ ਧਨ ਪਦਾਰਥ ਚਲੇ ਜਾਣ, ਖੂਨ ਦੇ ਰਿਸ਼ਤੇ ਵੀ ਦੂਰ ਹੋ ਜਾਂਦੇ ਨੇ। ਉਰਦੂ ਦਾ ਅਦੀਬ ਇਹ ਬੜਾ ਸੁੰਦਰ ਕਿਹਾ, ਕਹਿੰਦਾ, "सब अपने होते हैं जब ज़र पास हो।" ਜ਼ਰ ਦਾ ਮੀਨਜ਼ ਧਨ ਦੌਲਤ। "टूट जाता है गरीबी में वो रिश्ता जो सबके करीब हो।" ਹੁਣ ਬਾਬੇ ਜੇਠੇ ਦੀ ਜੈ ਜੈਕਾਰ ਹੋਈ ਏ, ਸਾਰੇ ਨੇੜੇ ਆਣ ਕੇ ਚੁਗਿਰਦੇ ਢੁਕਦੇ ਨੇ। ਹੁਣ ਬਾਬੇ ਜੇਠੇ ਨੇ ਰਾਤ ਬਤੀਤ ਕੀਤੀ ਤੇ ਨਾਲ ਕਹਿੰਦੇ ਵੀ ਅਸੀਂ ਗੁਰੂ ਅਮਰਦਾਸ ਮਹਾਰਾਜ ਵਾਸਤੇ ਕੋਈ ਇੱਥੋਂ ਲਾਹੌਰ ਦੀ ਧਰਤੀ ਤੋਂ ਕੋਈ ਬਸਤਰ ਹੀ ਲੈ ਚੱਲੀਏ। ਹੁਣ ਇਸੇ ਤਰ੍ਹਾਂ ਬਾਬਾ ਜੇਠਾ ਜੀ ਨਾਲ ਸਿੱਖਾਂ ਨੂੰ ਜਿਹੜੇ ਸਨ ਨਾਲ ਲੈ ਕੇ ਬਾਜ਼ਾਰ ਵਿੱਚ ਗਏ ਤੇ ਉੱਥੇ ਜਦੋਂ ਬਸਤਰ ਦੇਖੇ, ਬਸਤਰ ਪਕੜਦੇ ਆ ਤੇ ਨੇਤਰ ਬੰਦ ਕਰ ਲੈਂਦੇ ਨੇ, ਧਿਆਨ ਕਰਦੇ ਨੇ ਗੁਰੂ ਅਮਰਦਾਸ ਮਹਾਰਾਜ ਦਾ ਵੀ ਇਹ ਬਸਤਰ ਪਾਇਆ ਹੋਇਆ ਮੇਰੇ ਗੁਰੂ ਅਮਰਦਾਸ ਮਹਾਰਾਜ ਦੇ ਤਨ ਤੇ ਕਿੱਦਾਂ ਦਾ ਲੱਗੇਗਾ। ਬਸਤਰ ਪਸੰਦ ਆ ਗਏ ਤੇ ਜਦੋਂ ਪਸੰਦ ਆਏ ਨਾ, ਜਦੋਂ ਉਹਦਾ ਰੇਟ ਕੀਤਾ, ਓਨੀ ਮਾਇਆ ਨਹੀਂ ਸੀ ਬਾਬਾ ਜੇਠਾ ਦੇ ਕੋਲ। ਤੇ ਮਨ ਦੇ ਵਿੱਚ ਆਇਆ, ਜੇਠਿਆ, ਤੂੰ ਐਡਾ ਵੱਡਾ ਨਹੀਂ ਅਜੇ ਹੋਇਆ ਵੀ ਆਪਣੀ ਮਰਜ਼ੀ ਦੇ ਨਾਲ ਆਪਣੇ ਮਨ ਪਸੰਦ ਦਾ ਜਿਹੜਾ ਚੋਲਾ ਹੈ, ਉਹ ਗੁਰੂ ਅਮਰਦਾਸ ਮਹਾਰਾਜ ਨੂੰ ਪਹਿਨਾ ਸਕੇ। ਹੁਣ ਉਸ ਤੋਂ ਬਾਅਦ ਉਹ ਬਸਤਰ ਛੱਡ ਦਿੱਤੇ, ਕੁਛ ਕੁ ਸਿੱਖਾਂ ਨੂੰ ਗੋਇੰਦਵਾਲ ਭੇਜ ਦਿੱਤਾ। ਹੁਣ ਕੁਛ ਕੁ ਸਿੱਖ ਨਾਲ ਨੇ। ਪਹਿਲਾਂ ਸਨ ਜਿਹੜਾ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਨੁਮਾਇੰਦਗੀ ਕੀਤੀ, ਕੁਛ ਕੁ ਸਿੱਖਾਂ ਨੂੰ ਉੱਥੋਂ ਭੇਜਿਆ ਤੇ ਕੁਛ ਕੁ ਇੱਥੋਂ ਨੂੰ ਭੇਜਿਆ। ਹੁਣ ਉਹਨਾਂ ਨੇ ਜਾ ਕੇ ਇੱਕ ਇੱਕ ਗੱਲ ਦੱਸੀ ਵੀ ਗੁਰੂ ਅਮਰਦਾਸ ਮਹਾਰਾਜ ਜੀਓ, ਬਾਬੇ ਜੇਠੇ ਨੇ ਲਾਹੌਰ ਦੀ ਧਰਤੀ ਤੇ ਤੁਹਾਡੇ ਵਾਸਤੇ ਬਸਤਰ ਪਸੰਦ ਕੀਤੇ ਸਨ, ਪਰ ਉਹਨਾਂ ਕੋਲ ਇੰਨੀ ਮਾਇਆ ਨਹੀਂ ਸੀ ਵੀ ਜਿਹੜੇ ਉਹ ਬਸਤਰ ਖਰੀਦ ਸਕਦੇ।
ਗੁਰੂ ਅਮਰਦਾਸ ਮਹਾਰਾਜ ਕਹਿੰਦੇ ਵੀ ਬਸਤਰ ਕਿੱਦਾਂ ਦੇ ਸਨ? ਉਹਨਾਂ ਨੇ ਦੱਸਿਆ ਇਦਾਂ। ਗੁਰੂ ਅਮਰਦਾਸ ਮਹਾਰਾਜ ਨੇ ਮਾਇਆ ਦਿੱਤੀ ਵੀ ਜਾਓ, ਤੁਸੀਂ ਉਹ ਬਸਤਰ ਖਰੀਦ ਕੇ ਉਹਨਾਂ ਨੂੰ ਸਵਾ ਕੇ ਸਾਡੇ ਤੱਕ ਪਹੁੰਚਾਓ। ਹੁਣ ਬਸਤਰ ਤਿਆਰ ਹੋ ਗਏ, ਪਹੁੰਚ ਗਏ। ਹੁਣ ਕੁਛ ਕੁ ਦਿਨ ਰਹੇ ਬਾਬਾ ਜੇਠਾ ਜੀ, ਹੁਣ ਗੋਇੰਦਵਾਲ ਦੀ ਧਰਤੀ ਤੇ ਆਉਣਾ ਹੈ। ਤੁਰੇ ਆ ਰਹੇ ਨੇ, ਨਾਲ ਸਿੱਖ ਵੀ ਨਾਲ ਨੇ, ਤੇ ਕੀ ਦੇਖਿਆ ਵੀ ਬੇਮੌਸਮੇ ਅੰਬ ਪੱਕੇ ਸਨ ਤੇ ਲੋਕ ਖਰੀਦ ਰਹੇ ਸਨ। ਦੇਖੋ ਨਾ, ਅੱਜ ਤਾਂ ਸਟੋਰ ਨੇ, ਉਹਨਾਂ ਦੇ ਵਿੱਚ ਅਸੀਂ ਜਮ੍ਹਾਂ ਕਰ ਲੈਂਦੇ ਹਾਂ, ਪਰ ਉਦੋਂ ਇਹ ਚੀਜ਼ਾਂ ਨਹੀਂ ਸਨ। ਬਾਬੇ ਜੇਠੇ ਦੇ ਮਨ ਵਿੱਚ ਆਇਆ, ਮਣਾ, ਜੇ ਗੁਰੂ ਅਮਰਦਾਸ ਮਹਾਰਾਜ ਵਾਸਤੇ ਤੂੰ ਬਸਤਰ ਨਹੀਂ ਖਰੀਦ ਸਕਦਾ, ਕਮ ਸੇ ਕਮ ਫਲ ਤਾਂ ਖਰੀਦ ਸਕਦਾ ਬੇਮੌਸਮਾ, ਤੇ ਛਕ ਕੇ ਬੜਾ ਪ੍ਰਸੰਨਤਾ ਮਿਲੇਗੀ ਗੁਰੂ ਅਮਰਦਾਸ ਮਹਾਰਾਜ ਦੀ। ਹੁਣ ਇਹਨਾਂ ਨੇ ਉਹ ਅੰਬ ਖਰੀਦ ਲਏ। ਜਦੋਂ ਪੈਦਲ ਤੁਰਿਆ ਜਾਂਦਾ ਸੀ, ਅੱਜ ਵਰਗੀਆਂ ਸੁੱਖ ਸਹੂਲਤਾਂ ਨਹੀਂ ਸਨ। ਉਹ ਜਿਹੜੇ ਅੰਬ ਸਨ, ਇੱਕ ਪਰਨੇ ਵਿੱਚ ਬੰਨ੍ਹ ਲਏ। ਤੇ ਜਦੋਂ ਪੈਦਲ ਆ ਰਹੇ ਨੇ, ਮੌਸਮ ਦੂਸਰਾ ਸੀ, ਅੰਬ ਪੱਕੇ ਸਨ ਤੇ ਉਹਨਾਂ ਦੇ ਵਿੱਚੋਂ ਰਸ ਚੋਣਾ ਸ਼ੁਰੂ ਹੋ ਗਿਆ। ਤੇ ਮਨ ਵਿੱਚ ਕਿਹਾ ਵੀ ਮਣਾ, ਬਸਤਰ ਵੀ ਨਹੀਂ ਗੁਰੂ ਤੱਕ ਪਹੁੰਚਾ ਸਕਿਆ ਤੇ ਅੰਬ ਵੀ ਨਹੀਂ ਪਹੁੰਚਣੇ। ਹੁਣ ਇੱਥੋਂ ਸਾਰੇ ਸਿੱਖ ਜਿਹੜੇ ਨਾਲ ਸਨ, ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਚਲੇ ਜਾਓ ਗੁਰੂ ਅਮਰਦਾਸ ਮਹਾਰਾਜ ਦੇ ਦਰ ਤੇ। ਹੁਣ ਬਾਬੇ ਜੇਠੇ ਨੇ ਅੰਬ ਲਏ ਤੇ ਅੱਖਾਂ ਚੋਂ ਨੀਰ ਵਗਿਆ ਕਿ ਬਾਦਸ਼ਾਹ, ਬੜੀ ਭਾਵਨਾ ਤੇ ਬੜੇ ਅਦਬ ਦੇ ਨਾਲ ਇਹ ਤੁਹਾਡੇ ਵਾਸਤੇ ਤੁੱਛ ਕੁ ਭੇਟਾ ਲਈ ਸੀ, ਪਰ ਇਹ ਤੁਹਾਡੇ ਤੱਕ ਹੁਣ ਪਹੁੰਚ ਨਹੀਂ ਸਕਦੀ। ਖੋਲ੍ਹੇ ਦੇਖਿਆ ਤੇ ਇਹ ਉੱਥੋਂ ਤੱਕ ਕਾਬਲੇ ਤਾਰੀਫ ਨਹੀਂ ਰਹਿਣਗੇ। ਮੈਂ ਗੁਰਬਾਣੀ ਦੀ ਤੁਕ ਆਪ ਜੀ ਨੂੰ ਅਰਜ਼ ਕਰਾਂ। ਮਾਤਾ ਪ੍ਰੀਤ ਕਰੇ ਪੁੱਤ ਖਾਏ। ਮਾਂ ਹੋਵੇ, ਪਿਤਾ ਹੋਵੇ, ਉਹ ਚੰਗੀ ਖੁਰਾਕ ਖਾ ਕੇ ਨਾ ਖੁਸ਼ ਨਹੀਂ ਹੁੰਦਾ। ਕਦੋਂ ਹੁੰਦਾ ਹੈ? ਮਾਤਾ ਪ੍ਰੀਤ ਕਰੇ ਪੁੱਤ ਖਾਏ। ਤੇ ਜਦੋਂ ਉਹਦਾ ਪੁੱਤ ਧੀ ਹੋਵੇ, ਉਹ ਚੰਗਾ ਪ੍ਰਸ਼ਾਦਾ ਪਾਣੀ ਛਕੇ ਨਾ, ਉਹਨੂੰ ਉਦੋਂ ਖੁਸ਼ੀ ਹੁੰਦੀ ਹੈ। ਆਪ ਮਾਂ ਬਾਪ ਚੰਗਾ ਪ੍ਰਸ਼ਾਦਾ ਛਕੇ ਤੇ ਉਹਨਾਂ ਨੂੰ ਇੰਨੀ ਖੁਸ਼ੀ ਨਹੀਂ ਹੁੰਦੀ, ਤੇ ਜਦੋਂ ਉਹਨਾਂ ਦਾ ਪੁੱਤਰ ਹੋਵੇ, ਧੀ ਹੋਵੇ, ਉਹ ਚੰਗਾ ਪ੍ਰਸ਼ਾਦਾ ਪਾਣੀ ਛਕੇ ਤੇ ਮਾਂ ਬਾਪ ਬੜੇ ਖੁਸ਼ ਹੁੰਦੇ ਨੇ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨਾ ਪ੍ਰੀਤ ਭਈ ਜਲ ਨਹਾਏ। ਮੱਛੀ ਕਦੋਂ ਖੁਸ਼ ਹੁੰਦੀ? ਜਦੋਂ ਉਹਨੂੰ ਖੁੱਲ੍ਹਾ ਪਾਣੀ ਮਿਲੇ, ਬਹੁਤ ਪ੍ਰਸੰਨ ਹੁੰਦੀ ਹੈ।
ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨਾ ਪ੍ਰੀਤ ਭਈ ਜਲ ਨਹਾਏ, ਗੁਰ ਸਿੱਖ ਪ੍ਰੀਤ ਗੁਰ ਸਿੱਖ ਮੁਖ ਪਾਏ। ਗੁਰੂ ਕਦੋਂ ਖੁਸ਼ ਹੁੰਦਾ ਹੈ? ਜਦੋਂ ਸਿੱਖ ਸਿੱਖ ਦੇ ਮੂੰਹ ਵਿੱਚ ਪਾਏ। ਹੁਣ ਗੁਰੂ ਅਮਰਦਾਸ ਮਹਾਰਾਜ ਦਾ ਧਿਆਨ ਧਰ ਕੇ ਨਾ ਬਾਬੇ ਜੇਠੇ ਨੇ ਅੰਬ ਰਸਤੇ ਵਿੱਚ ਹੀ ਚੂਪ ਲਏ। ਕਹਿਣ ਲੱਗੇ, ਪਾਤਸ਼ਾਹ ਤੁਹਾਡੇ ਤੱਕ ਤੇ ਨਹੀਂ ਪਹੁੰਚ ਸਕਦੇ, ਪਰ ਤੁਸੀਂ ਗੁਰਬਾਣੀ ਦੀ ਤੁਕ ਹੈ ਤੇ ਦਾਤਾ ਜੀ ਅਸੀਂ ਨੇਤਰਾਂ ਦੇ ਸਾਹਮਣੇ ਗੁਰੂ ਅਮਰਦਾਸ ਮਹਾਰਾਜ ਦੀ ਤਸਵੀਰ ਲੈ ਆਂਦੀ ਬਾਬਾ ਜੇਠਾ ਜੀ ਨੇ। ਜਦੋਂ ਤਸਵੀਰ ਲਿਆਂਦੀ ਤੇ ਉਹ ਗੁਰੂ ਅਮਰਦਾਸ ਮਹਾਰਾਜ ਜੀ ਦਾ ਧਿਆਨ ਧਰ ਕੇ ਅੰਬ ਚੂਪਦਾ ਹੈ, ਉਹ ਚੂਪਦੇ ਨੇ। ਹੁਣ ਸਿੱਖਾਂ ਨੇ ਜਾ ਕੇ ਦੱਸੀ ਸਾਰੀ ਕਹਾਣੀ ਵੀ ਇਸੇ ਤਰ੍ਹਾਂ ਅੰਬ ਲਏ ਸਨ, ਉਹ ਤੁਹਾਡੇ ਆਉਣ ਤੱਕ ਉਹ ਨਹੀਂ ਸਨ ਠੀਕ ਰਹਿ ਸਕਦੇ। ਤੇ ਬਾਬਾ ਜੇਠਾ ਜੀ ਹੁਣ ਪਿੱਛੇ ਹੀ ਬੈਠੇ ਨੇ। ਬਾਬੇ ਜੇਠਾ ਜੀ ਨੇ ਗੁਰੂ ਅਮਰਦਾਸ ਮਹਾਰਾਜ ਦਾ ਧਿਆਨ ਧਰ ਕੇ ਅੰਬ ਚੂਪ ਲਏ। ਚੂਪਣ ਤੋਂ ਬਾਅਦ ਪੜਾਂ ਦਰ ਪੜਾਂ ਕਰਦੇ ਗੋਇੰਦਵਾਲ ਪਹੁੰਚਦੇ। ਤੇ ਜਦੋਂ ਗੋਇੰਦਵਾਲ ਦੀ ਧਰਤੀ ਤੇ ਪਹੁੰਚਦੇ ਨੇ, ਹੁਣ ਸਾਹਮਣੇ ਗੁਰੂ ਅਮਰਦਾਸ ਮਹਾਰਾਜ ਨੂੰ ਦਰਸ਼ਨ ਕਰਦੇ। ਜਿੱਦਾਂ ਦਾ ਚੋਲਾ ਲਾਹੌਰ ਦੀ ਧਰਤੀ ਤੇ ਪਸੰਦ ਕੀਤਾ ਸੀ ਨਾ, ਤੇ ਮਾਇਆ ਨਹੀਂ ਸੀ, ਨਾ ਹੋਣ ਦੇ ਕਾਰਨ ਉਹ ਨਹੀਂ ਖਰੀਦ ਸਕੇ। ਗੁਰੂ ਅਮਰਦਾਸ ਮਹਾਰਾਜ ਸਾਹਮਣੇ ਚੋਲਾ ਪਾਈ ਬੈਠੇ ਨੇ ਉਦਾਂ ਦਾ। ਹੁਣ ਲੱਤਾਂ ਸਾਥ ਨਹੀਂ ਦਿੰਦੀਆਂ ਬਾਬਾ ਜੇਠਾ ਜੀ ਦੀਆਂ, ਮੱਥਾ ਟੇਕ ਕੇ ਪਿੱਛੇ ਹੀ ਬਹਿ ਗਏ। ਦੀਵਾਨ ਲੱਗਿਆ, ਦੀਵਾਨ ਦੀ ਸਮਾਪਤੀ ਹੋਈ ਤੇ ਗੁਰੂ ਅਮਰਦਾਸ ਮਹਾਰਾਜ ਹੱਸ ਕੇ ਕਹਿੰਦੇ, ਜੇਠਿਆ ਮੇਰੇ ਬੱਚਿਆ, ਕੀ ਗੱਲ ਪਿੱਛੇ ਬੈਠ ਗਿਆ, ਸਾਹਮਣੇ ਆ। ਉੱਠੇ ਬਾਬਾ ਜੇਠਾ ਜੀ, ਕੰਬਦੀਆਂ ਲੱਤਾਂ ਨਾਲ ਆਣ ਕੇ ਗੁਰੂ ਅਮਰਦਾਸ ਮਹਾਰਾਜ ਨੂੰ ਮੱਥਾ ਟੇਕਿਆ। ਤੇ ਗੁਰੂ ਅਮਰਦਾਸ ਮਹਾਰਾਜ ਹੱਸ ਕੇ ਕਹਿਣ ਲੱਗੇ, ਜੇਠਿਆ ਦੱਸੋ ਫਿਰ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਕੀ ਕੀ ਨੁਮਾਇੰਦਗੀ ਕੀਤੀ? ਬਾਬਾ ਜੇਠਾ ਜੀ ਨੇ ਬੜੀ ਗੁਰਮਤ ਟਣਕਾ ਕੇ, ਤੇ ਫਿਰ ਹੱਥ ਜੋੜ ਬੇਨਤੀ ਕਰਾਂ ਵੀ ਗੁਰਮਤ ਦੀ ਜਵਾਨੀ ਕਿੱਦਾਂ ਦੀ ਹੈ, 23 ਸਾਲ ਦੀ ਉਮਰ ਹੈ।
ਤੇ ਜਿਹਨੇ ਸਵਾਲ ਕੀਤੇ ਉਹਨਾਂ ਦੀ ਉਮਰ 15 ਸਾਲ ਹੈ। ਦੱਸਿਆ, ਦਾਤਾ ਜੀ, ਆਹ ਸ਼ਿਕਾਇਤਾਂ ਬਾਉਲੀ ਦੀਆਂ ਗਈਆਂ ਵੀ ਇਹਨਾਂ ਨੇ ਆਪਣੇ ਘਰ ਦੇ ਵਿੱਚ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਹੈ, ਇਹਨੇ ਕਿਸੇ ਵੀ ਜਾਤੀ ਦਾ ਜਿਹੜਾ ਮਰਜ਼ੀ ਵਰਨ ਦਾ ਆਵੇ ਤੇ ਉੱਥੋਂ ਪਾਣੀ ਲਿਜਾ ਸਕਦਾ ਹੈ। ਦਾਤਾ ਜੀ, ਆਪਣੀ ਪੰਗਤ ਦੀ, ਆਪਣੀ ਸੰਗਤ ਦੀ ਇਹ ਸਾਰੀਆਂ ਅਕਬਰ ਬਾਦਸ਼ਾਹ ਦੇ ਦਰਬਾਰ ਵਿੱਚ ਸ਼ਿਕਾਇਤਾਂ ਪਹੁੰਚੀਆਂ ਨੇ। ਤੇ ਦਾਤਾ ਜੀ, ਉਹਦੀ ਨੁਮਾਇੰਦਗੀ ਤੁਹਾਡੀ ਕਿਰਪਾ ਨਾਲ ਕਰਕੇ ਆਏ ਆ। ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬੜੀ ਵਿਲੱਖਣਤਾ ਹੈ। ਇੱਕ ਗੁਰੂ ਤੇ ਰੱਬ ਬਿਲਕੁਲ ਇਕੱਠੇ ਨੇ ਇੱਥੇ। ਜਿੱਥੇ ਤੁਸੀਂ ਪੜ੍ਹੋਗੇ ਇੱਕ, ਉਸ ਤੋਂ ਅੱਗੇ ਕੀ ਆਉਂਦਾ ਹੈ? ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਹੈ, ਉਹ ਸੱਤ ਹੈ ਤੇ ਉਹਦੀ ਕਿਰਪਾ ਹੈ। ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਵਿਲੱਖਣਤਾ ਹੈ। ਤੇ ਜਦੋਂ ਬੰਦਾ ਕਾਮਯਾਬੀ ਨੂੰ ਆਪਣੇ ਨਾਲ ਜੋੜਦਾ, ਫਿਰ ਗੁਰਪ੍ਰਸਾਦ ਵਿੱਚੋਂ ਗਾਇਬ ਹੋ ਜਾਂਦਾ। ਸਾਡੇ ਜੀਵਨ ਵਿੱਚ ਕੋਈ ਵੀ ਸਾਨੂੰ ਕਾਮਯਾਬੀ ਮਿਲੇ ਤੇ ਕਾਮਯਾਬੀ ਦੇ ਪਿੱਛੇ ਸਤਿਗੁਰ ਪ੍ਰਸਾਦ ਹੋਣਾ ਚਾਹੀਦਾ, ਗੁਰੂ ਦੀ ਕਿਰਪਾ। ਬਸ ਉੱਥੇ ਹੱਥ ਜੋੜ ਕੇ ਆਖਿਆ, ਪਾਤਸ਼ਾਹ, ਤੁਹਾਡੀ ਬਖਸ਼ਿਸ਼ ਦੇ ਨਾਲ ਜੋ ਗੁਰਮਤਿ ਦੀ ਤਾਲੀਮ ਲਈ ਤੇ ਉਸ ਤਾਲੀਮ ਦੇ ਅਨੁਸਾਰ ਉਹਨਾਂ ਦਾ ਇੱਕ ਇੱਕ ਧਰਮ ਦੀ ਨੁਮਾਇੰਦਗੀ ਕੀਤੀ ਹੈ ਮੇਰੇ ਦਾਤਿਆ। ਤੇ ਅਕਬਰ ਬਾਦਸ਼ਾਹ ਦੀ ਤਸੱਲੀ ਹੋਈ ਏ ਤੇ ਉਹਨੇ ਬਕਾਇਦਾ ਕਿਹਾ ਵੀ ਸਮਾਂ ਆਵੇਗਾ, ਮੈਂ ਗੁਰੂ ਘਰ ਵਿੱਚ ਜ਼ਰੂਰ ਆਵਾਂਗਾ। ਤੇ ਮੇਰੇ ਦਾਤਾ ਜੀ, ਉੱਥੇ ਅਕਬਰ ਨੇ ਵੀ ਕਿਹਾ ਵੀ ਦੱਸੋ ਤੁਹਾਡੀ ਕੋਈ ਸ਼ਿਕਾਇਤ ਹੋਵੇ ਜਿਨ੍ਹਾਂ ਨੇ ਤੁਹਾਡੇ ਧਰਮ ਦੀਆਂ ਸ਼ਿਕਾਇਤਾਂ ਲਾਈਆਂ ਨੇ। ਦਾਤਾ ਜੀ, ਇੱਕ ਤਾਂ ਜਿਹੜਾ ਗਾਂ ਦੇ ਉੱਤੇ ਟੈਕਸ ਲੱਗਦਾ ਹੈ, ਅਕਬਰ ਨੂੰ ਉਹ ਕਹਿ ਕੇ ਆਏ ਆ ਵੀ ਉਹਨੂੰ ਮਾਫ ਕਰੋ। ਸਤੀ ਪ੍ਰਥਾ, ਉਸ ਬੀਬੀ ਦਾ ਦੂਜਾ ਵਿਆਹ, ਘੁੰਡ ਕੱਢਣ ਦੀ ਮਰਿਆਦਾ, ਇਹ ਜਿਹੜੀ ਸਾਰੀਆਂ ਨੇ, ਇਹ ਬਕਾਇਦਾ ਉਹਦੀ ਅਸੀਂ ਨੁਮਾਇੰਦਗੀ ਕਰਕੇ ਆਏ ਆ। ਤੇ ਅਕਬਰ ਨੇ ਵਾਅਦਾ ਕੀਤਾ ਹੈ ਵੀ ਗੁਰੂ ਅਮਰਦਾਸ ਮਹਾਰਾਜ ਨੂੰ ਕਿਹੋ ਵੀ ਅਸੀਂ ਤੁਹਾਡੇ ਦਰਬਾਰ ਵਿੱਚ ਆਵਾਂਗੇ ਤੇ ਅਕਬਰ ਸਮਾਂ ਪਾ ਕੇ ਤੁਹਾਡੇ ਦਰਬਾਰ ਵਿੱਚ ਆਉਣਗੇ। ਤੇ ਨਾਲ ਹੀ ਇੱਕ ਸ਼ਬਦ ਕਹਿ ਦਿੱਤਾ ਗੁਰੂ ਅਮਰਦਾਸ ਨੇ, ਕਹਿਣ ਲੱਗੇ, ਬੇਟਾ ਲਾਹੌਰ ਗਿਆ ਸੈਂ, ਉੱਥੋਂ ਕੋਈ ਚੀਜ਼ ਹੀ ਲੈ ਆਉਂਦਾ। ਦੇਖੋ, ਅਸੀਂ ਵਿਦੇਸ਼ ਜਾਂਦੇ ਹਾਂ ਜਾਂ ਕਿਤੇ ਜਾਂਦੇ ਹਾਂ ਵੀ ਆਪਣੇ ਪਰਿਵਾਰ ਵਾਸਤੇ ਕੁਛ ਨਾ ਕੁਛ ਅਸੀਂ ਗਿਫਟ ਲੈ ਕੇ ਆਉਂਦੇ ਹਾਂ, ਜਾਂ ਜਿਹਨਾਂ ਨਾਲ ਸਾਡਾ ਪਿਆਰ ਹੋਵੇ।
ਹੱਥ ਜੋੜ ਕੇ ਕਹਿਣ ਲੱਗੇ, ਪਾਤਸ਼ਾਹ, ਬਸਤਰ ਲੈਣ ਤੇ ਗਿਆ ਸਾਂ, ਪਸੰਦ ਵੀ ਆ ਗਏ ਸਨ, ਪਰ ਮਾਇਆ ਨਹੀਂ ਸੀ, ਪਰ ਸ਼ੁਕਰ ਹੈ ਜਿਹੜੇ ਬਸਤਰ ਪਸੰਦ ਕੀਤੇ ਸਨ ਤਾਂ ਤੁਸੀਂ ਪਾਈ ਬੈਠੇ ਹੋ। ਗੁਰੂ ਅਮਰਦਾਸ ਮਹਾਰਾਜ ਹੱਸ ਕੇ ਕਹਿਣ ਲੱਗੇ, ਹਾਂ ਜੇਠਿਆ, ਤੂੰ ਬਸਤਰਾਂ ਦੀ ਵੀ ਗੱਲ ਕਰਦਾ, ਤੇਰੇ ਰਾਹੀਂ ਜਿਹੜੇ ਰਸਤੇ ਵਿੱਚ ਤੂੰ ਅੰਬ ਚੂਪੇ ਨੇ, ਅਸੀਂ ਉਹਨਾਂ ਦਾ ਵੀ ਰਸ ਮਾਣ ਲਿਆ। ਤੇ ਉਸ ਸਮੇਂ ਫਿਰ ਬਾਬਾ ਜੇਠਾ ਜੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਢਹੇ ਤੇ ਅਰਦਾਸ ਕੀਤੀ ਕਿ ਧੰਨ ਗੁਰੂ ਅਮਰਦਾਸ ਮਹਾਰਾਜ, ਸਾਡੇ ਤੇ ਕਿਰਪਾ ਕਰੋ। ਤੇ ਆਪਣੀ ਰਸਨਾ ਤੋਂ ਬਾਬਾ ਜੇਠਾ ਜੀ ਨੇ ਇੱਕ ਸ਼ਬਦ ਕਹੇ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਟੋਹੇ ਬਣ ਆਵੈ। ਇਹ ਗੋਇੰਦਵਾਲ ਦੀ ਧਰਤੀ ਦੇ ਉੱਤੇ ਬਾਬਾ ਜੇਠਾ ਜੀ ਨੇ ਜਦੋਂ ਧਰਮ ਦੀ ਨੁਮਾਇੰਦਗੀ ਕਰਕੇ ਆਏ ਤੇ ਉਸ ਸਮੇਂ ਗੁਰੂ ਅਮਰਦਾਸ ਮਹਾਰਾਜ ਦੇ ਦਰ ਤੇ 1557 ਦੀ ਜਿਹੜੀ ਘਟਨਾ ਹੈ, ਉਹ ਆਪ ਜੀ ਦੇ ਨਾਲ ਸਾਂਝੀ ਕੀਤੀ। ਤੇ ਆਪਾਂ ਅਗਲੀ ਲੜੀ ਦੇ ਵਿੱਚ ਕੋਸ਼ਿਸ਼ ਕਰਾਂਗੇ ਵੀ ਕਿੱਦਾਂ ਅੰਮ੍ਰਿਤਸਰ ਦੀ ਉਸਾਰੀ, ਕਿੱਦਾਂ ਧਾਰਮਿਕ ਯਾਤਰਾ, ਇਹ ਗੁਰੂ ਅਮਰਦਾਸ ਮਹਾਰਾਜ ਕਿੱਦਾਂ ਬਾਬਾ ਜੇਠਾ ਜੀ ਤੋਂ ਆਰੰਭ ਕਰਾਉਂਦੇ ਆ। ਅੱਜ ਦੀ ਲੜੀ ਨੂੰ ਇੱਥੇ ਵਿਸ਼ਰਾਮ ਦਿੰਦੇ ਆ। ਅੱਜ ਰਾਤਰੀ ਦੇ ਦੀਵਾਨ ਦੀ ਹਾਜ਼ਰੀ ਭਰਦੇ ਆ। ਇੱਕ ਨਹੀਂ ਬੇਅੰਤ ਭੁੱਲਾਂ ਸਮਰੱਥ ਗੁਰੂ ਤੇ ਸਮਰੱਥ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਅਸੀਸ ਦੀ ਦਾਤ ਬਖਸ਼ੋ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।